ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਯਾਰ, ਅਸੀਂ ਬੜੇ ਵਲੌਗ ਵੇਖੇ ਲੋਕਾਂ ਦੇ ਕੱਦੂ ਵਾਲੇ, ਪਰ ਸਾਡਾ ਵੀ ਅੱਜ ਦਿਲ ਕੀਤਾ ਅਸੀਂ ਕੱਦੂ ਵਾਲਾ ਵਲੌਗ ਬਣਾ ਦਈਏ।
ਕਿਸੇ ਨੇ ਫੋਰਚੂਨਰ, ਕਿਸੇ ਨੇ ਸਕਾਰਪੀਓ,
ਸਨੋਵਰ ਤੇ ਸਾਡੇ ਕੋਲ ਵੀ ਸਨੋਵਰ ਵਾਲੀ ਥਾਰ ਹੈਗੀ ਸੀ, ਪਰ ਉਹ ਥੋੜੀ ਟੈਕਨੀਕਲ ਪ੍ਰੋਬਲਮ ਕਰਕੇ ਉਹ ਕਾਫੀ ਟਾਈਮ ਤੋਂ ਐਕਸੀਡੈਂਟ ਹੋਇਆ ਸੀ ਤੇ ECM ਦੀ ਪ੍ਰੋਬਲਮ ਚੱਲਣ ਦੀ ਤੇ ਠੀਕ ਨਹੀਂ ਹੋਈ। ਪਰ ਸਾਡਾ ਬੜਾ ਦਿਲ ਕਰਦਾ ਕਿ ਤੁਹਾਡੇ ਨਾਲ ਇਹ ਵੀਡੀਓ ਸ਼ੇਅਰ ਕਰੀਏ, ਅਸੀਂ ਇੰਜੋਏ ਕਰੀਏ ਵਲੌਗ ਚੱਲਦੇ ਦੇ ਵਿੱਚ। ਪਿੱਛੇ ਚਾਚਾ ਖੁੱਲਰ ਲੰਘ ਚੁੱਕਾ ਹੈ ਤੇ ਸਾਡੇ ਕੋਲ ਕੋਈ ਗੱਡੀ ਦਾ ਅਰੇਂਜ ਨਹੀਂ ਹੋ ਰਿਹਾ ਸੀ। ਸਨੋਵਰ ਕਹਿੰਦਾ ਮੈਂ ਵਲੌਗ ਬਣਾਉਣਾ ਹੀ ਬਣਾਉਣਾ। ਮੈਂ ਕਿਹਾ ਸਾਡੇ ਤੇ ਟੱਬਰ ਨੇ ਮਾਰ ਦੇਣੀ ਗੋਲੀ ਮੈਨੂੰ ਇੱਕ ਗੱਡੀ ਗੱਡੀ। ਪਰ ਫਿਰ ਵੀ ਮੈਂ ਬੜਾ ਘਰਦਿਆਂ ਨਾਲ ਲੜ ਕੇ ਇੱਕ ਗੱਡੀ ਇਹਨੂੰ ਪ੍ਰੋਵਾਈਡ ਕਰਾਤੀ ਆ। ਗੱਡੀ ਤੁਸੀਂ ਗੈਸ ਕਰ ਸਕਦੇ ਹੋ ਕਿਹੜੀ, ਪਿੱਛੇ ਜ਼ੂਮ ਕਰਕੇ ਪਿੱਛੇ ਵਿਖਾਓ ਜੀ। ਤੇ ਬਾਕੀ ਹੁਣ ਚੱਲਦੇ ਵਲੌਗ ਵਿੱਚ ਇਹ ਤੋਂ ਕੱਪੜਾ ਲਾਵਾਂਗੇ ਤੇ ਲੋਕਾਂ ਨੇ ਗੱਡੀਆਂ ਵਾੜ ਕੇ ਬਸ ਫੋਟੋਆਂ ਹੀ ਖਿੱਚੀਆਂ ਹੋਣਗੀਆਂ, ਆਪਾਂ ਮੁੱਧੀ ਮਾਰ ਦਾਂਗੇ ਜੀ।
ਆਪਾਂ ਮੂਧੀ ਮਾਰਨੀ ਆ। ਇਹ ਤੁਹਾਨੂੰ ਦੱਸਦਾ, ਤੁਹਾਨੂੰ ਵਾਅਦਾ ਰਿਹਾ।
ਤੇ ਓਪਨ ਚੈਲੰਜ ਆ ਦੀ ਕੋਈ ਗੱਡੀ ਮੁੱਧੀ ਮਾਰ ਕੇ ਵਿਖਾ ਦੇ ਸਾਰੇ ਪੰਜਾਬ 'ਚ।
ਹਾਂ, ਲੋਕਾਂ ਕਿਸੇ ਨੇ ਫੋਰਚੂਨਰ ਵਾੜੀ, ਕਿਸੇ ਨੇ ਥਾਰ, ਕਿਸੇ ਨੇ ਸਕਾਰਪੀਓ, ਕਿਸੇ ਨੇ ਕੀ
ਵੀਰ ਜੀ, ਨਹੀਂ ਨਹੀਂ, ਸੌਰੀ, ਇਸ ਮੇਰੇ ਵੀਰ ਨੂੰ ਰੋਕ ਰਿਹਾ। ਅਸੀਂ ਤੁਹਾਨੂੰ ਦੱਸ ਦਿੰਦੇ ਜਦੋਂ ਇਹ ਗੱਡੀ ਲਿਆਉਣ ਕਰਕੇ ਸਾਡੇ ਘਰ ਦਾ ਕੰਮ 2 ਘੰਟੇ ਲੇਟ ਹੋ ਜਾਣਾ। ਤੁਸੀਂ ਸਮਝ ਸਕਦੇ ਹੋ ਕਿੱਡੀ ਮਹਿੰਗੀ ਗੱਡੀ ਹੋਊਗੀ, 2 ਘੰਟੇ ਕੰਮ ਲੇਟ ਕਰ ਲਈਏ
ਇਹ ਤਾਂ ਡੱਬ ਵਾਲੀ ਵੀ ਜਾਣਾ ਸੀਗਾ।
ਡੱਬ ਜਾਣੇ ਇਹਨਾਂ ਨੇ ਅਜੇ।
ਤੇ ਕੰਮ ਹੀ ਲੇਟ ਕਰ ਦੇਣਾ ਯਾਰ, ਇਹਦੇ ਕਰਕੇ ਕੰਮ ਅੜ ਜਾਣਾ।
ਕੰਮ ਹੀ ਇਹਦਾ, ਸਾਰਾ ਕੰਮ ਹੀ ਇਹਦੇ ਤੇ ਆ।
ਬਹੁਤ ਦਿਲ ਕਰਦੇ ਆਫ ਰੋਡਿੰਗ ਕਰਾਉਣ ਨੂੰ, ਸੌਣ ਲੱਗੇ ਸਾਰੇ ਲੋਕਾਂ ਨੇ ਕਰਾਈ ਆ।
ਤੇ ਅੱਜ ਚਲੋ ਬਾਅਦਾ ਟਾਈਮ ਨਾ ਖਰਾਬ ਕਰੀਏ ਕਾਕੇ,
ਮੈਂ ਲੋਕ
ਡਰਾਈਵ ਕੌਣ ਕਰੂਗਾ?
ਡਰਾਈਵ ਮੈਂ ਆਪਾਂ ਡਰਾਈਵਰ ਤੈਨੂੰ ਚੋਟੀ ਦੇ ਪਿੱਛੇ ਚੱਲ ਜਾਣਾ।
ਡਰਾਈਵ ਸਨੋਵਰ ਜ਼ੂਮ ਕਰਦੇ ਵੀਰ, ਪਿੱਛੇ ਚੱਲ ਜਾ ਮਾੜਾ ਜਿਹਾ,
ਫੇਰ ਹਜੇ ਮੈਂ ਉੱਧਰ ਰੱਖ, ਸਿੱਧੀ ਉੱਚੀ ਆਊ ਕੱਦੂ ਚ।
ਕੱਦੂ ਥੋੜਾ ਪਿੱਛੇ ਚੱਲ ਜਾ, ਕੰਟੀਨਿਊਟੀ ਚ ਵਲੌਗ ਰਹੂਗਾ ਜੀ। ਇੱਧਰ ਵੇਖੋ ਜੀ,
0.5 ਕਰਦੀ, ਪਰਦਾ ਚੱਕਣ ਲੱਗੇ ਗੱਡੀ ਦਾ ਤੇ ਆਫ ਰੋਡਿੰਗ ਹੋਣੀ ਆ।
ਠੀਕ ਹੈ, ਦੇਖ ਰਹੇ ਜੀ ਪਰਦਾ ਦੇਖ ਰਿਹਾ ਜੀ?
ਪੜਦਾ ਦੇਖ ਗਿਆ, ਦੇਖ ਗਿਆ।
ਦੇਖ ਗਿਆ, ਤਾੜੀਆਂ ਲਾ ਲਾ ਮੁੰਡਿਓ।
ਚਲੋ ਜੀ ਤਾੜੀਆਂ ਕਾਕੇ, ਤਾੜੀਆਂ ਮਾਰ ਦਿਓ। ਉਹ ਸਾਲਾ ਅੜ ਗਿਆ ਪਰਦਾ, ਫੜੋ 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 ਫੜੋ, ਅਰੇ ਜੀ ਗੱਡੀ ਮੂਧੀ ਮਾਰਨ ਦਾ।
ਓਪਨ ਚੈਲੰਜ,
ਉਹ ਚੱਕ,
ਓਪਨ ਚੈਲੰਜ ਆ ਵੀਰੇ, ਮੂਧੀ ਮਾਰ ਕੇ ਵਿਖਾਓ ਗੱਡੀ।
ਆ ਚੱਕ ਆ ਵੇਖੋ ਜੀ,
ਓਪਨ ਚੈਲੰਜ, ਗੱਡੀ ਮੂਧੀ ਲਾ, ਜ਼ੋਰ ਲਵਾ ਆ ਜਾ।
ਜ਼ੋਰ ਲਵਾਓ ਹੋਗਾ। ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਦਰਸ਼ਕੋ,
ਓਪਨ ਚੈਲੰਜ ਹੈ, ਗੱਡੀ ਮੂਧੀ ਕਰਕੇ ਵਿਖਾਓ।
ਲਓ ਜੀ ਆ ਕੀਤੀ ਬਈ ਮੋਦੀ ਜੀ, ਚਾਰਾ ਇੱਕ ਕੀਤਾ ਜੀ।
ਲਓ ਜੀ,
ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ, ਨਹੀਂ ਗੱਲ ਸੁਣੋ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸਾਡਾ ਕੰਮ ਖੜ ਜਾਂਦਾ ਜੀ।
ਓਪਨ ਚੈਲੰਜ ਆ, ਗੱਡੀ ਮੂਧੀ ਮਾਰੋ,
ਭਾਈ ਸਾਡੀ ਗੋਹੇ ਵਾਲੀ ਗੱਡੀ ਆ, ਹੁਣ 2 ਘੰਟੇ ਗੋਹਾ ਲੇਟ ਹੋ ਗਿਆ ਇਹਦੇ ਚੱਕਰ 'ਚ ਸਾਡਾ।
ਆਫ ਰੋਡਿੰਗ ਕਰਾ ਕੇ ਵਿਖਾਓ ਏਦਾਂ।
ਤੁਸੀਂ ਮੂਧੀ ਮੂੰਹ ਪਰਾਂ ਨੂੰ ਲੈ ਕੇ ਜਾਓ ਚੱਕ ਕੇ, ਤੁਸੀਂ ਆਦੀ ਗੱਡੀ ਵਿੱਚ ਵਾਹਨ ਤੇ ਚੱਕ ਕੇ ਵਿਖਾਓ, ਚੱਕ ਕੇ ਵਿਖਾਓ ਵੀਰੇ, ਚੱਕ ਕੇ, ਚੱਕ ਕੇ ਬਾਲਾ ਕੱਢੋ, ਚੱਕ ਦੋ, ਚੱਕ ਦੋ, ਚੱਕ ਚੱਕ ਚੱਕ, ਫੜ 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 ਫੜ।
ਆਇਓ ਆਇਆ, ਜ਼ੋਰ ਲਾ ਮੜਾ ਜਾ, ਚੱਕ ਮੜਾ ਜਾ, ਚੱਕ ਖੋਬ ਗਈ ਗੱਡੀ। 4x4 ਲਾ ਕੇ, 4x4 4x4 ਲਾ ਲਾ ਇਹਨੂੰ, ਤੇ 4x4 ਨਹੀਂ ਲਾਉਣਾ ਆਉਂਦਾ ਇਹਦਾ।
ਆ ਵੇਖੋ ਜੀ, ਕਾਕਾ ਤਾਂ ਕੰਪਰੋਮਾਈਜ਼ ਜਿਹਾ ਕਰ ਰਿਹਾ ਵੀ ਗੱਡੀ ਧੋ ਕੇ ਦੇਣੀ ਗੱਡੀ ਇਹਨਾਂ ਨੂੰ।
ਲਓ ਜੀ, ਆ ਜੀ ਸੀਟ ਆ ਨਵੀਂ ਨੂੰ,
ਸੀਟ ਤੁਸੀਂ ਆਪਦੀਆਂ ਸੀਟਾਂ ਪੱਟ ਕੇ ਵਿਖਾਓ, ਪੱਟੀਆਂ ਪਈਆਂ ਯਾਰ।
ਆ ਸੀਟਾਂ ਪੱਟੀਆਂ ਪਈਆਂ। ਹੁਣ ਆਫ ਰੋਡਿੰਗ ਹੋਣੀ ਕਾਕੇ, ਲਾ ਜ਼ੋਰ, ਫੁੱਲ ਲਾ ਜ਼ੋਰ ਕਾਕੇ, ਫੁੱਲ ਜ਼ੋਰ ਲਾ, 4x4।
ਓਏ ਫੜੋ ਫੜੋ, ਚੱਲ ਚੱਲ, ਗੇੜਾ ਕਢਾ ਕੇ ਲਿਆ ਇਹਦਾ, ਚੱਲ ਚੱਲ ਚੱਲ। ਦੇਖ ਲਓ ਜੀ, ਤੁਸੀਂ ਅੱਜ ਗੱਡੀ ਐ ਧੱਕ ਕੇ ਜ਼ੋਰ ਲਾ ਕੇ ਤੋੜ ਕੇ ਵਿਖਾਓ।
ਇਹ ਥੋੜਾ ਜਿਹਾ ਸਰਵਿਸ ਹੋਣ ਲਈ ਤਾਂ ਨੀ ਜ਼ੋਰ ਮਾਰਦੀ ਪਈ।
ਚਲੋ ਚਲੋ ਵੀਰ ਮੇਰੇ, ਚਲੋ ਚਲੋ।
ਤੂੰ ਅੱਗੇ ਚੱਲ, ਡਰਾਈਵਰ ਰੋਕ ਜਾ, 4x4 ਨਹੀਂ ਲਾਉਂਦਾ ਪਿਆ। ਲਓ ਮਿੱਤਰੋ, ਖੁੱਲਾ ਚੈਲੰਜ ਆ, ਗੱਡੀ ਮੂਧੀ ਮਾਰ ਕੇ ਵਿਖਾ ਦਿਓ।
ਹਾਂ
ਐਵੇਂ ਫੋਰਚੂਨਰ, ਸਕਾਰਪੀਓ, ਥਾਰਾਂ 4x4 ਲਾਉਂਦੇ। ਚਲੋ
ਆ ਚੱਕ ਅੰਡੈਵਰਾਂ ਸ਼ੈਫਟ ਸਭ ਆ ਐਸ ਨੈਕਸਟ ਲੈਵਲ ਦਾ ਵਲੌਗ ਜੀ ਤੁਹਾਡੇ ਸਾਹਮਣੇ।
ਕਿਹੜੀਆਂ?
ਓਪਨ ਚੈਲੰਜ ਆ ਜੀ ਪੰਜਾਬ 'ਚ, ਗੱਡੀ ਉੱਦੀ ਮਾਰ ਕੇ ਵਿਖਾਓ ਆਪਦੀ।
ਉਹ ਖੋਲ ਗੱਡੀ।
ਆਹ ਦੇਖੋ ਜੀ, ਟਾਇਰ ਵੀ ਮੂੰਹ ਤੇ ਵੱਜਣ ਡਿਆ ਜੀ, ਪੂਰਾ ਪੈਰ ਹੀ ਖੁੱਭ ਗਿਆ ਵੀਰ ਮੇਰੇ ਦਾ।
ਆ ਦੇਖੋ ਜੀ, ਟਾਇਰ ਵੀ ਮੂੰਹ ਤੇ ਵੱਜਣ ਡਿਆ ਜੀ, ਪੂਰਾ ਪੈਰ ਹੀ ਖੁੱਭ ਗਿਆ ਵੀਰ ਮੇਰੇ ਦਾ। ਉਹ ਚੱਕ, ਉਹ ਚੱਕ, ਉਹ ਚੱਕ, ਉਹ ਚੱਕ, ਚੱਕ, ਜ਼ੋਰ ਲਾ ਕੇ ਇਹਨੂੰ ਵਾਪਸ ਵੀ
ਆ ਇਹ
ਜ਼ੋਰ ਲਾ ਕੇ ਚੱਲ ਕਾਕੇ,
ਲਿਆਉਣਾ ਕਮਲਿਓ। ਇਹ ਸਾਲੇ ਵਾਪਸ ਵੀ ਲਿਆਉਣੀ ਆ।
ਬਾਹਰ ਕੱਢ, ਬਾਹਰ ਬਾਹਰ ਆਓ।
ਪੰਪ ਦੇ ਕੇ ਗਾਂ ਪੇਜਤੀ।
ਚੱਲ ਚੱਲ ਗਾਂਹ ਮੋੜ ਕੇ ਲਿਆਓ।
ਨਹੀਂ ਨਹੀਂ, ਗਾਂ ਚਲੋ ਜੇ। ਓ ਨਹੀਂ ਨਹੀਂ, ਅੱਗੋਂ ਮੋੜੋ ਯਾਰ, ਹਲੇ ਤਾਂ ਇੱਥੇ ਹੀ ਆ।
ਚੱਲ ਘੁਮਾ ਦੇ, ਘੁਮਾ ਦੇ।
ਲਓ ਜੀ ਵੇਖੋ ਆਹ ਤਰੀਕਾ ਤੁਸੀਂ ਆਦੀ।
ਐ ਖੜ ਕੇ ਭਾਉ ਜੀ ਗੱਡੀ ਨੂੰ, ਪੈਂ ਚਕਾ ਕੇ ਭਾਉ ਗੱਡੀ।
ਲਓ ਜੀ, ਇੱਕ ਸਨੈਪਚੈਟ ਨਿੱਕੀ ਜੀ ਪਾਈਏ ਜੀ।
ਤੂੰ ਤਾਂ ਰਿਵੀਲ ਕਰ ਦੇਣਾ।
ਪਾ ਲਓ ਜੀ।
ਨਹੀਂ ਨਹੀਂ, ਕੁਛ ਨਹੀਂ ਹੁੰਦਾ ਜੀ। ਲਓ ਮੇਰੇ ਵੀਰ, ਚਕਾਈ ਚਕਾਈ, ਫੜੀ ਫੜੀ,
ਬੜੀਆਂ ਆਫਰੋਡੀਆਂ ਕਰਾਉਂਦੇ ਫੋਰਚੂਨਰਾਂ ਦੀਆਂ, ਕਰਾਏ ਉਹ ਚੈਲੰਜ ਆ, ਖੁੱਲਾ ਚੈਲੰਜ।
ਆ ਚੱਕ। ਪੰਜਾਬ 'ਚ ਓਪਨ ਚੈਲੰਜ ਆ ਜੀ, ਗੱਡੀ ਏਦਾਂ ਘੁਮਾਓ ਜੀ ਵਾਹਣ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ।
ਚਲੋ ਜੀ, ਧੱਕਾ ਲਾਓ ਜੀ ਹੁਣ ਬਾਹਰ ਕੱਢ। ਚੱਲ ਬਾਈ,
ਧੱਕਾ ਲਾਓ ਜੀ ਹੁਣ, ਫੜੋ ਫੜੋ, ਚਲੋ ਬਾਹਰ ਆਓ। ਆਓ ਚੱਕ, ਏ ਆ ਗਏ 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 ਆ ਗਏ, ਉਹ ਡਿੱਗਦੇ ਫਿਰਦੇ ਪਿੱਛੇ ਭਾਜੀ। ਏ ਆ ਚੱਕ,
4x4 ਲਾ ਯਾਰ, 4x2 ਲਈ ਫਿਰਦਾ।
ਆ ਜਾਓ ਆ ਜਾਓ, ਚਲੋ ਵੀ
ਲਓ ਖੁੱਲਾ ਚੈਲੰਜ ਆ ਜੀ।
ਟਿਕਦਾ ਫਿਰਦਾ ਹੀ ਆ।
ਚੱਲ ਚੱਲ ਯਾਰ, ਜੋ ਸਾਰਾ ਲਵਾਤਾ। ਚੱਲ
ਇਹਦਾ ਚੱਕ ਕੇ ਗੱਡੀ ਬਾਹਰ ਕੱਢ ਕੇ ਪਕਾਓ।
ਚੱਲ ਸਿੱਧੀ ਕਰ,
ਗੱਡੀ ਧੋਣੀ ਪੈਣੀ ਇੱਥੋਂ, ਹਵੇਲੀ ਚ ਧੋ ਕੇ ਘਰੇ ਚੱਲੋ।
ਚੱਲ ਯਾਰ।
ਉਹ ਚੱਕ, ਜ਼ੋਰ ਜਵਾਨੀ ਧੰਨ ਪੱਲੇ, ਫਿਰ ਜੱਟ ਸਿੱਧਾ ਕਿਉਂ ਚੱਲੇ?
ਆਈ ਜਾਨ ਆਈ।
ਇਹ ਟੇਢਾ ਜਿਹਾ ਚੱਲਦਾ ਥੋੜਾ ਜਿਹਾ।
ਚੱਲ ਵੀ।
ਇਹ ਸਿੱਧਾ ਚੱਲਦਾ, ਬਾਹਲਾ ਹੀ ਚੱਲਦਾ ਇਹ ਤਾਂ।
ਉਹ ਚੱਕ ਬਈ, ਸੁਣੋ, ਹਵੇਲੀ ਚ ਲੈ ਚਲੋ।
ਹਾਂ ਵੀ ਮੁੰਡਿਓ, ਦੱਸੋ ਗੱਡੀ ਕਿਵੇਂ ਲੱਗੀ?
ਨਹੀਂ, ਮੁੰਡੇ ਨੇ ਬੜੀ ਬੜੀ ਮਿਹਨਤ ਕੀਤੀ, ਮੁੰਡੇ ਨੇ ਬੜੀ।
ਬਸ ਮੈਂ
ਸਾਡੇ ਵੀ ਨਿੱਕੇ ਨਿੱਕੇ ਚਾਅ ਯਾਰ, ਅਸੀਂ ਨਹੀਂ ਆਫ ਰੋਡਿੰਗ ਕਰਾਉਣੀ ਕੀ।
ਦੱਸਾਂ, ਇਹ ਚਾਅ ਵੀ ਪੂਰਾ ਕੀਤਾ, ਪਰ ਸਾਡੇ ਚੈਨਲ ਨੂੰ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਓ, ਸਾਡੀ ਮਿਹਨਤ ਨੂੰ ਫਲ ਮਿਲੇ ਤੇ ਲਵ you ਅੰਨੇ ਬਾਜੀ, thank you.
ਫਲ ਕਿਹੜਾ ਚਾਹੀਦਾ ਦਾਦੀ, ਉਹੀ ਹਿਸਾਬ ਨਾਲ ਮਿਲ ਗਿਆ।
ਫਲ ਅਨਾਰ ਠੀਕ ਆ, ਅਨਾਰ
ਕਿਹੜਾ ਪਸੰਦ ਕਰਦੇ ਤੁਸੀਂ?
ਕੀਵੀ ਠੀਕ ਆ, ਆਵਾ ਕਾਟੋ
ਹੈਂ
ਉਹ ਲੈ ਚੱਲ ਓਏ,
ਕੀਵੀ।
ਕਾਕੇ, ਤੂੰ ਕਿਹੜਾ ਪਸੰਦ ਕਰਦਾ ਫਲ?
ਪਾਣੀ ਮਾਰ
ਕੇਲਾ?
ਆਪ ਖਾ ਲੋ, ਲੈ ਚੱਲ।
ਨਾ, ਇਹਨੂੰ
ਲਓ ਜੀ, ਡਿੱਗ ਤੇ ਲੈ ਕੇ ਚੱਲੇ ਆ, ਕਾਰ ਵਾਸ਼ ਕਰਾਉਣ ਲੱਗੇ।
ਇਹਨੇ ਤਾਜ ਤੋਂ ਸਿੱਖਿਆ, ਤਾਜ ਤੋਂ। ਆਵਾਕਾਡੋ ਇੰਗਲੈਂਡ ਦੀ ਧਰਤੀ ਤੋਂ ਸਾਨੂੰ ਸਿਖਾਇਆ ਗਿਆ ਆਵਾਕਾਡੋ।
ਚੰਗੀ ਤਰ੍ਹਾਂ ਲਸ਼ਕਾ ਦੋ ਵੀਰ ਮੇਰਾ। ਉਹ ਤਿਆਰ ਹੋ ਤੂੰ, ਮੈਂ ਆ ਗਿਆ।
ਆ ਗਏ, ਕਾਰ ਵਾਸ਼ ਕਰਾ ਲਈਏ। ਹਾਂ, ਕਾਰ ਵਾਸ਼ ਕਰਾ ਲਈਏ। ਡੱਬਲ ਜਾਣਾ, ਜੀਪ ਲੈ ਕੇ ਆਉਣੀ, ਨਵੀਂ ਜੀਪ ਲਿਆਉਣੀ, ਡੱਬਲ ਹੀ ਲਿਆਉਣੀ ਆ। ਲਓ ਜੀ, ਕਾਰ ਵਾਸ਼ ਕਰਨ ਲੱਗੇ ਹੁਣ ਅਸੀਂ। ਸਹੀ ਦੱਸੋ, ਦਿਲੋਂ ਦੱਸੋ, ਆਫ ਰੋਡਿੰਗ ਕਿਵੇਂ ਲੱਗੀ ਤੁਹਾਨੂੰ? ਪਾਣੀ ਤਾਂ ਹੈਗਾ ਨਹੀਂ ਇੱਥੇ,
ਚੰਗਾ ਸਾਲ
ਧੂਣੀ ਕਿੱਥੋਂ ਆ ਯਾਰ?
ਇੱਥੇ ਹੀ ਧੋਣੀ ਆ।
ਪਾਣੀ ਤਾਂ ਹੈਗਾ ਨਹੀਂ। ਪੈਪ ਕੱਢ
ਲਸ਼ਕਾ ਦੇ ਚੰਗੀ ਤਰ੍ਹਾਂ ਕਾਕੇ, ਵਾਲ ਕੱਢ ਪੈਪ ਚ ਓਏ।
ਕਾਕੇ, ਵਾਲ ਕੱਢ ਪੈਪ ਚੋਂ। ਗੱਡੀ ਇੱਧਰ ਆ ਬਣਾਇਆ। ਉਹਦਾ ਆਫ ਰੋਡਿੰਗ ਤੂੰ ਵੀ ਕਰਾਉਣ ਨਾਲ ਗਿਆ ਸੀਗਾ। ਉਹਦਾ ਪ੍ਰਿੰਟ ਘਰੇ ਰੱਖ ਕੇ ਮੰਮੀ ਆਫ ਰੋਡਿੰਗ ਕਰਾਉਣ ਚੱਲੇ ਅਸੀਂ।
ਮੈਂ ਛੱਡ ਸਾਰੀ ਧੋ ਦੇਣਾ ਪਹਿਲੇ।
ਲੈ
ਮੈਂ ਜਾਵਾਂ ਫਿਰ, ਤਿਆਰ ਹੋਵਾਂ। ਜਸ਼ਨ ਵਲੌਗ ਬਣਾਈ ਤੂੰ ਆ ਕੇ।
ਮੈਂ ਨਹਾਉਣਾ ਮਾੜਾ ਕੁ ਜਾ ਕੇ ਯਾਰ, ਚਾਚਾ ਕਹਿਣ ਦਿਆ ਉੱਥੇ ਜਾਣਾ ਵਾ ਯਾਰ, ਜਈ ਆਉਣ ਦਿਆ। ਨਹਾ ਕੇ ਫਿਰ ਇੱਕ ਵਾਰ ਉੱਥੇ ਜਾ ਆਉਂਦਾ ਨਾ ਮੈਂ ਚਾਚੇ ਨਾਲ। ਫੜ ਫਿਰ ਫੋਨ ਜਸ਼ਨ।
ਇਹ ਲਓ ਜੀ, ਗੱਡੀ ਆਪਣੀ ਵਾਸ਼ ਹੋ ਗਈ ਆ ਤੇ ਬਸ ਇਹਨੂੰ ਆਪਾਂ ਇੱਕ ਵਾਰੀ ਧੋਤਾ ਵਾ ਤੇ ਤੋਂ ਬਾਅਦ ਆਪਣਾ ਕੱਦੂ ਮਾਰਨਾ, ਫਿਰ ਲੈ ਕੇ ਜਾਵਾਂਗੇ ਇਹਨੂੰ ਕੱਦੂ 'ਚ।
ਵਾਸ਼ ਹੋ ਗਈ ਵਾਸ਼।
ਉੱਥੇ ਆਪਾਂ ਆਡੀਅੰਸ ਮੰਨ ਲਓ ਕਿ ਪਿੰਡ ਕਹਿੰਦੇ ਮੇਲਾ ਵੀ ਆਪਾਂ ਕਰਾਉਣਾ ਹਨਾ।
ਮੇਲਾ ਜੇ ਗੱਡੀ ਅਸੀਂ ਐਂ ਲੈ ਜਾਂਦੇ ਤੇ ਘਰੋਂ ਆਫ ਰੋਡਿੰਗ ਸਾਡੀ ਹੋਣੀ ਸੀਗੀ,
ਹਾਂ, ਆਫ ਰੋਡਿੰਗ ਸਾਡੀ ਹੋਈ ਨਹੀਂ ਘਰੋਂ, ਇਸ ਕਰਕੇ ਅਸੀਂ ਧੋ ਕੇ ਜਾਂਦੇ ਆ ਚੰਗੀ ਤਰ੍ਹਾਂ।
ਕਿਉਂਕਿ 2.5 ਘੰਟੇ ਕੰਮ ਬਹੁਤ ਸੁੱਟਣਾ ਸੀ ਉਹਨਾਂ ਨੇ।
ਹਾਂ, ਆ ਜਸ਼ਨ ਪਾਲਸ਼ ਲੈ ਗਿਆ ਕਿੱਥੇ ਗੱਡੀ ਤੇ ਮਾਰੀਏ?
ਪਾਸ ਲੈ ਜੇ ਹਨਾ,
ਪਾਲਸ਼ ਲਿਆ ਗੱਡੀ ਤੇ ਮਾਰੀਏ। ਉਹਦੀ ਟਾਇਰਾਂ ਵਾਲੀ ਸਪਰੇਅ ਕਿੱਥੇ ਆ?
ਸਾਰਾ ਕੋ ਮਾਰਾ, ਟੈਨਸ਼ਨ ਨਾ ਲੈ।
ਵੀਲਾਂ ਵਾਲੀ ਇਹਦੇ ਵੀਲ ਮਾੜੇ ਵਾਹਵਾ ਗੰਦੇ ਜਿਹੇ ਹੋ ਗਏ, ਉਤੋਂ ਮੁੜ ਕੇ ਚਿੱਟੇ ਦਿਖਣਗੇ ਜੇ ਪਾਣੀ ਉਹ ਮਾਰਦਾ।
ਇਹ ਵੀਲ ਵੀ ਦੁਬਈ ਤੋਂ ਇੰਪੋਰਟ ਕਰਾਏ ਸੀਗੇ।
ਹਾਂ, ਇਹਦੇ ਦੂਜੇ ਨਾ ਆਪਾਂ ਉਹ ਇਹਦੇ ਮੰਗਾਉਣੇ।
ਬਹੁਤ ਮਹਿੰਗੇ ਪੈ ਗਏ ਹਨਾ। ਪੀਪੀਐਫ ਹੋਈ ਇਹਨੂੰ ਕੋਈ ਚੱਕਰ ਨਹੀਂ, ਮੈਂ ਮਿੱਟੀ ਭਾਵੇਂ ਨਾ ਵੀ ਲਾਈਏ, ਪੀਪੀਐਫ ਹੋਈ ਆ। ਤੁਸੀਂ ਮੈਂ ਕਹਿੰਦਾ ਪੀਪੀਐਫ ਕਰਾ ਕੇ ਰੱਖੋ ਗੱਡੀਆਂ ਨੂੰ, ਜਿਨ੍ਹਾਂ ਇਹਨਾਂ ਕੋਲ ਗੱਡੀਆਂ ਹੈਗੀਆਂ ਨਾ, ਵੱਡੀਆਂ ਗੱਡੀਆਂ ਜਿਨ੍ਹਾਂ ਕੋਲ, ਉਹ ਜ਼ਰੂਰ ਪੀਪੀਐਫ ਕਰਾਉਣ, ਕਿਉਂਕਿ ਪੀਪੀਐਫ ਦਾ ਫਾਇਦਾ ਵਾ, ਗਾਰੇ ਵਾੜੀ ਗੱਡੀ, ਇਹਨੂੰ ਕੋਈ ਨੁਕਸਾਨ ਨਹੀਂ ਹੋਇਆ ਇਹਨੂੰ।
ਹਾਂ ਆ ਵੇ, ਨਾਲ ਹੀ ਪਾਣੀ ਮਾਰਿਆ, ਨਾਲ ਹੀ ਸਾਫ਼ ਹੋ ਵੇਖੋ।
ਤੁਹਾਨੂੰ ਆ ਮਹਿੰਗੀਆਂ ਗੱਡੀਆਂ ਕਿਹਦਾ ਦਿਲ ਕਰਦਾ ਆਫ ਰੋਡਿੰਗ ਕਰਨ ਨੂੰ? ਪਰ ਸਾਡੀ ਅੜੀ ਸੀਗੀ, ਲੋਕੀ ਗੱਡੀਆਂ ਵਾੜੀ ਫਿਰਦੇ, ਸਾਡੀ ਵੀ ਅੜੀ ਸੀ।
ਸਹੀ ਗੱਲ ਆ।
ਮੈਂ ਕਿਹਾ ਕਿਸੇ ਨੇ ਐਂਡੇਵਰ ਵਾਰ ਲਈ, ਕਿਸੇ ਨੇ ਸਕਾਰਪੀਓ, ਕਿਸੇ ਨੇ ਥਾਰ।
ਸਾਡਾ ਜੀ ਬਹੁਤ ਕਰਨ ਦਿਆ ਸੀਗਾ ਲੋਕਾਂ ਨੂੰ ਵੇਖ ਕੇ।
ਫਿਰ ਮੈਂ ਤੇ ਗੁੱਗੂ ਨੇ ਹੀ ਕੀਤੀ ਸਲਾਹ, ਗੱਡੀ ਸਾਡੀ ਦਾ ਮੁੰਡਾ ਐਕਸੀਡੈਂਟ ਹੋਇਆ, ਥਾਰ ਹੈਗੀ ਨਹੀਂ ਸੀਗੀ, ਸੋ ਸਾਨੂੰ ਫਿਰ ਇਹਦੇ ਨਾਲ ਸਾਰਨਾ ਪੈ ਗਿਆ।
ਹਾਂ,
ਖੁਸ਼ ਹੋਣਾ ਚਾਹੀਦਾ ਬੰਦੇ ਯਾਰ, ਐ ਨਜ਼ਾਰੇ ਲਓ ਬਸ, ਕੀ ਲੈ ਜਾਣਾ ਇੱਥੋਂ। ਜ਼ਰੂਰੀ ਗੱਡੀਆਂ ਨਾਲ ਥੋੜਾ ਬੰਦਾ ਵੱਡਾ ਹੁੰਦਾ ਵਾ, ਅਸੀਂ ਐ ਵੱਡੇ ਹੋ ਗਏ ਆ ਗੱਡੀਆਂ ਨਾਲ ਵੇਖ ਲੈ, ਸਿੱਧੀ ਗੱਲ ਆ। ਪਾ ਕੇ ਲੈਂਦੀ ਨੀ ਮਿੱਟੀ,
ਉਹ ਮਾੜਾ ਮਾਰ ਪ੍ਰੈਸ਼ਰ ਜਾ। ਉਹ ਨਵੀਂ ਹੈ ਨਾ ਗੱਡੀ, ਮਿੱਟੀ ਲਾਉਣੀ ਨਹੀਂ ਸਿੱਖੀ ਉਹ।
ਪੀਪੀਐਫ ਹੋਈ ਹੋਈ ਇੱਥੇ।
ਉਹਨੇ ਮਿੱਟੀ ਲਵਾਉਣੀ ਨਹੀਂ ਸਿੱਖੀ, ਨਵੀਂ ਹੈ ਨਾ ਗੱਡੀ ਅਜੇ। ਜਦੋਂ ਜਿਵੇਂ ਲੱਭਣਾ ਲੱਗੂਗੀ ਫਿਰ ਹੌਲੀ ਹੌਲੀ ਮਿੱਟੀ ਆਪੇ ਲਾਉਣੀ ਸਿੱਖ ਜੂਗੀ, ਆਪੇ ਲਾਉਣੀ ਸਿੱਖ ਜੂਗੀ।
ਹਾਂ, ਹੌਲੀ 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 ਹੌਲੀ। ਹਾਂ, ਇਹ ਮੇਰਾ ਇਰਾਦਾ ਪਹਾੜਾਂ ਲੈ ਜਾਣ ਦਾ ਇਹਨੂੰ ਕਾਕੇ।
ਪਹਾੜਾਂ 'ਚ ਲੈ ਕੇ ਜਾਣੀ ਆਪਾਂ।
ਆਪਾਂ ਚੱਲੀਏ ਲੇਹ ਲਦਾਖ ਚੱਲੀਏ, ਕੀਰ ਸਲਾਹ ਤੇਰੀ।
ਹਾਂ, ਇਹਦਾ ਇਹ ਫਾਇਦਾ, ਇਹਨੂੰ ਇੱਕ ਵਾਰੀ ਜ਼ੋਰ ਲਾਉਣਾ ਪੈਣਾ ਤਾਂ ਨੂੰ ਚੜਾਉਣ ਲਈ।
ਹਾਂ, ਥੱਲੇ ਆਪੇ ਆਉਣੀ ਤਾਂ ਆਪਾਂ ਲੱਦ ਕੇ ਲੈ ਲਈ ਛੋਟੇ ਹਾਥੀ 'ਚ, ਤੇ ਆਉਣ ਲੱਗੇ ਉੱਥੋਂ ਰੇਟ ਦੇਣੀ ਆਪ ਨਹੀਂ ਬਹਿਣਾ ਪਰ ਅਸੀਂ
ਆਉਣ ਲੱਗਿਆ ਨੇ ਆਪੇ ਤੁਰੀ ਆਉਣਾ ਥੱਲੇ, ਲੋੜ ਹੀ ਨਹੀਂ। ਹਾਂ, ਤਾਂ ਆਪਾਂ ਲੱਦ ਕੇ ਲੈ ਜਾਂਗੇ। ਹਾਂ, ਆਉਣ ਲੱਗੇ ਆਪੇ ਆ ਇਹਨਾਂ ਨੇ। ਆਟੋ ਆਣਾ ਫਿਰ,
ਇਹ ਤਾਂ।
ਆਟੋਮੈਟਿਕ ਆਣਾ ਫਿਰ, ਆਟੋਮੈਟਿਕ ਦਾ ਇਹੀ ਤਾਂ ਫਾਇਦਾ।
ਪਰ ਇਹਦੇ ਨਾਲ ਦੀ ਆਟੋ ਗੱਡੀ ਬਹੁਤ ਘੱਟ ਆਉਂਦੀ ਤੇ ਪਤਾ ਏ।
ਹਾਂ, ਇਹਦੇ ਨਾਲ ਦੀ ਆਟੋਮੈਟਿਕ ਗੱਡੀਆਂ ਅੱਜ ਕੱਲ
ਇਹ ਦੁਬਈ ਨੇ ਇੰਪੋਰਟ ਕਰਾਈ ਹੈ, ਇੰਪੋਰਟ ਦਾ ਹੀ ਖਰਚਾ 50 ਲੱਖ ਰੁਪਏ ਲੱਗ ਗਿਆ ਇਹਦਾ।
ਕੁੱਲ ਮਿਲਾ ਕੇ ਮਤਲਬ ਖਤਮ ਹੀ ਹੋ ਗਈਆਂ ਇਹ ਗੱਡੀਆਂ ਲਗਭਗ।
ਹਾਂ, ਖਤਮ ਹੀ ਹੋ ਗਈਆਂ, ਲੋਕਾਂ ਰਹਿ ਹੀ ਨਹੀਂ ਗਈਆਂ ਇਹ ਗੱਡੀਆਂ।
ਹਾਂ, ਆਪਣੇ ਪਿੰਡ 'ਚ।
ਬਾਕੀ ਜਿੰਨਾ ਜਿੰਨਾ ਘਰੇ ਇਹ ਗੱਡੀ ਹੈਗੀ, ਕਮੈਂਟ ਕਰਕੇ ਜ਼ਰੂਰ ਦੱਸਿਓ।
ਹਾਂ, ਕਮੈਂਟ ਕਰਕੇ ਦੱਸਣਾ ਵੀ ਕਿੰਨੇ ਕਿੰਨੇ ਕੋਲ ਹਜੇ ਆ ਗੱਡੀ ਹੈਗੀ ਆ। ਆਪਾਂ ਤਾਂ ਬਹੁਤ ਸਾਂਭ ਕੇ ਰੱਖੀ ਆ, ਵੇਖੋ ਵੀ ਲਿਸ਼ਕਾਰ ਇਹਨੂੰ ਚੰਗੀ ਤਰ੍ਹਾਂ। ਅਲੋਏ ਉਹ ਚੰਗੀ ਤਰ੍ਹਾਂ ਮਾਰ ਟਾਇਰਾਂ ਤੇ, ਮਿੱਟੀ ਨਾ ਰਹਿ ਜੇ ਕਿਤੇ।
ਨਹੀਂ, ਟਾਇਰਾਂ ਕੋਈ ਚੱਕਰ ਨਹੀਂ, ਇਹ ਨਵੇਂ ਪਾਉਣੇ, ਇੰਪੋਰਟ ਕਰਾਏ ਹੋਏ ਆ ਟਾਇਰ ਹੋਰ। ਆਏ ਅੱਗੋਂ ਗੱਡੀ ਖੜੀ ਕਰ ਦੇ,
ਮੰਗਵਾਏ ਹੋਏ ਆ। ਲਓ ਗੱਡੀ ਅੱਗੋਂ ਖੜੀ ਕਰ ਦੇ ਮਾੜਾ ਜਿਹਾ, ਪਾਣੀ ਨਿਕਲ ਜੂ।
ਖੜੀ ਕਰ ਦੇ ਗੱਡੀ ਪਾਉ। ਇਹ ਆਪ ਖੜਾ ਹੋ ਚੱਲਾ ਜੀ। ਹਾਂ, ਵੇਖੋ ਜੀ, ਫੀਚਰ ਬਹੁਤ ਇਹ 'ਚ, ਜਿਵੇਂ ਨਹੀਂ ਉਹ ਗੱਡੀ ਐ ਘੁੰਮਦੀ GLS, ਇਹ ਵੀ ਉਵੇਂ ਤਾਂ ਚੱਕੀ ਜਾਂਦੀ ਚੱਕ।
ਹਾਂ, ਉਵੇਂ ਹੀ ਬਸ ਉਵੇਂ ਘੁਮਾ ਦਈਦੀ ਆ, ਚੱਕ ਕੇ ਮਾੜੀ ਘੁਮਾ ਦਈਦੀ ਆ।
ਹਾਂ,
ਆਹ ਚੱਕ ਭਾਈ, ਲਓ ਜੀ।
ਇਹ ਜੀ ਆਟੋਬਾਇਓਗ੍ਰਾਫੀ ਆਈ, ਇੱਕ ਫੀਚਰ ਆਟੋਬਾਇਓਗ੍ਰਾਫੀ ਚ ਆ, ਇੱਕ GLS ਦੇ ਵਿੱਚ ਹੈਗਾ, ਇੱਕ ਸਾਡੇ ਵਾਲੀ ਚ ਆ। ਹੋਰ ਫੀਚਰ ਕਿਹੇ ਜਾਣੀ ਹੈ?
ਇਹ ਥੱਲੇ ਪਾਣੀ ਮਾਰੋ ਇਹਦੇ ਥੱਲੇ ਸਨੋਵਰ।
ਥੱਲੇ ਰਹਿ ਗਿਆ। ਓਹੋ, ਫੱਕ ਕੰਮ ਹੋ ਗਿਆ ਥੱਲੇ ਤਾਂ। ਤੁਹਾਡੀ ਭੈਣ ਨੂੰ ਥੱਲੇ ਤਾਂ ਸਾਰੀ ਜ਼ਿੰਦਗੀ ਨਹੀਂ ਪਾਣੀ ਵੱਜਣ ਲੱਗਦਾ ਇਹਦੇ। ਤਾਂ ਥੱਲੋਂ ਕਿੰਨੇ ਵੇਖਣੀ
ਹਾਂ ਸਹੀ।
ਬਈ। ਇੱਕ ਗੱਲ ਦਿਲੋਂ ਦੱਸਿਓ, ਗੱਡੀ ਆਵਾਜ਼ ਆ ਰਹੀ ਹੈ ਜਮਾਂ ਸਾਇਲੈਂਟ ਆ, ਜਿਵੇਂ ਈਵੀ ਹੁੰਦੀ ਆ, ਪਰ ਹੈ ਪੈਟਰੋਲ ਇੰਜਣ ਇਹ ਚ। ਵੇਖੋ ਜਮਾਂ ਆਵਾਜ਼ ਨਹੀਂ ਆ ਰਹੀ, ਮਾੜੀ ਮੋਟੀ ਵੀ ਆਵਾਜ਼ ਆ ਰਹੀ, ਉਹ ਵੀ ਚਲੋ ਇਹਦੇ ਉੱਪਰ ਜਿਹੜੀ ਮੋਡੀਫਿਕੇਸ਼ਨ ਕਰਾਈ ਸੀ ਉਹ ਮਾੜੀ ਮੋਟੀ ਢਿੱਲੀ ਹੋ ਗਈ ਆ,
ਮਾੜੀ ਮੋਟੀ ਢਿੱਲੀ ਹੋਣੀ ਆ, ਬਾਕੀ ਜਮਾਂ ਨਹੀਂ ਆਵਾਜ਼, ਜਮਾਂ ਸਾਇਲੈਂਟ ਗੱਡੀ। ਕੋਲੋਂ ਲੰਘ ਜੇ ਤੇ ਪਤਾ ਵੀ ਨਹੀਂ ਲੱਗਦਾ ਵੀ ਗੱਡੀ ਲੰਘ।
ਗੱਡੀ ਲੰਘੀ ਆ, ਐਂ ਲੱਗਦਾ ਕੋਲ ਰੇੜੀ ਲੰਘੀ ਹੁੰਦੀ ਜਿਵੇਂ।
ਅਸੀਂ ਵਿੱਚੋਂ ਚੀਕ ਮਾਰ ਕੇ ਆਪ ਦੱਸੀਦਾ ਵੀ ਅਸੀਂ ਲੰਘੇ ਆ, ਗੱਡੀ ਨਹੀਂ ਪਤਾ ਲੱਗਣ ਦਿੰਦੀ।
ਹਾਰਨ ਵੱਡੇ ਲਵਾਏ ਤੇ ਅਸੀਂ।
ਹਾਂ, ਹਾਰਨ ਵੱਡੇ ਲਵਾਏ।
ਚਲੋ ਮਿੱਤਰੋ,
ਬਾਕੀ ਜਿਹੜਾ ਅਸੀਂ ਪਰਦਾ ਪਾਇਆ ਸੀ।
ਬਾਕੀ ਆ ਪਰਦਾ ਪਾਇਆ ਨੂੰ ਪਰਦਾ ਚੱਕਣ ਲੱਗੇ ਆ। ਨਿੱਕੀਆਂ ਨਿੱਕੀਆਂ ਖੁਸ਼ੀਆਂ ਸਾਡੀਆਂ, ਅਸੀਂ ਐ ਖੁਸ਼ ਹੋ ਜਾਈਦਾ ਵਾ, ਸਾਨੂੰ ਬਾਹਲਾ ਚਾਅ ਹੈ ਨਹੀਂ ਗੱਡੀਆਂ ਆਫ ਰੋਡ ਕਰ ਆਪਣੀ ਲਾ।
ਤੂੰ ਕੱਲ ਗਾਣਾ ਵੇਖਿਆ ਕੋਈ ਪਾਇਆ ਸੀ?
ਮੈਂ ਕੱਲ ਕੋਈ ਨਹੀਂ ਗਾਣਾ ਵੇਖਿਆ,
ਤੂੰ ਸੌ ਕੱਲੀ ਕੱਲੀ ਤੂੰ ਸਨੈਪਚੈਟ ਸਾਰੀ ਦੱਸੀ ਸਾਨੂੰ ਤੇ।
ਮੈਂ ਗਾਣਾ ਨਹੀਂ ਵੇਖਿਆ ਹੋਣਾ ਕੋਈ।
ਤੇ ਕਾਕੇ ਸੁਣਾ ਦੇ ਗਾਣਾ ਮਾੜਾ ਜਿਹਾ ਇਹਨੂੰ ਕੰਨ 'ਚ ਦੇ।
ਗਾਣਾ ਬਾਅਦ ਚੋਂ, ਪਹਿਲਾਂ ਗੱਡੀ ਲਾ, ਗੱਡੀ ਕਵਰ ਕਰ ਲਈ ਆ ਪਹਿਲਾਂ।
ਮੈਂ ਹੀ ਸੁਣਾਉਣਾ।
ਇਹ ਤੋਂ ਪਹਿਲਾਂ ਵਾਲਾ ਤੁਸੀਂ ਵਲੌਗ ਵੇਖ ਚੁੱਕੇ ਜੀ, ਇਹ ਤੋਂ ਪਹਿਲਾਂ ਵਾਲਾ ਪਾਰਟ ਤੇ ਇਹ ਐਂਡ 'ਚ ਜਦੋਂ ਅਸੀਂ ਤਿਆਰੀ ਕਰ ਰਹੇ ਐਂਡ ਤੇ ਤੁਹਾਨੂੰ ਦਿਖਾ ਰਹੇ ਹਾਂ।
ਹਾਂ, ਇਹ ਐਂਡਾ ਪਾਰਟ ਆ, ਇਹ ਸੈਰਾਮਿਕ ਕੋਟਿੰਗ ਕਰਾਈ ਵੈਸੇ ਗੱਡੀ ਨੂੰ ਅਸੀਂ, ਉਹ ਡੰਡ ਲਾਏ ਨਹੀਂ ਇੱਕ ਵਾਰੀ।
ਹਾਂ, ਨਹੀਂ ਪੀਪੀਐਫ ਕਰਾਈ
ਹੱਥ ਤੇ ਮਹਿੰਦੀ ਲੱਗੀ, ਹੱਥਾਂ ਨੂੰ ਖੋਲ ਲਾ ਇਹਨੂੰ।
ਉਹ ਗੱਡੀ ਦੇ ਕੱਪੜੇ ਚੱਕੋ, ਉਦੋਂ ਲਿਆਂਦੇ ਆ ਨਵੇਂ, ਐ ਨਾ ਸੁੱਟੋ ਬਾਈ ਮੇਰੇ, ਇੰਨੀ ਸਫਾਈ ਕਰਦੇ ਆ ਗੱਡੀ ਦੀ।
ਪੀਪੀਐਫ ਹੋਈ ਨਾ ਗੁੱਗੂ ਇਹਨੂੰ?
ਆ ਵੇਲੋ, ਆਡੀਅੰਸ ਘਰ ਕੀ ਪਈ ਆ ਜ਼ੋਰ ਲਾ ਲਾ ਕੇ।
ਪੀਪੀਐਫ,
ਆਡੀਅੰਸ ਤਾਂ ਪੂਰੀ ਬੈਠੀ ਹੋਈ ਹੈ।
ਗਰਮੀ ਨਾਲ ਆਡੀਅੰਸ ਦਾ ਬੇੜਾ ਕਰਕੇ ਸਾਡੇ ਵਾਲੀ ਪਿੱਠ ਕਰਕੇ ਬੈਠੀ।
ਨਹੀਂ, ਅੱਜ ਤਾਂ ਠੀਕ ਆ ਮੌਸਮ,
ਇਹਨੂੰ ਪੀਪੀਐਫ ਹੋਈ ਆ ਵੈਸੇ?
ਹਾਂ, ਪੀਪੀਐਫ ਆ, ਸੈਰਾਮੈਟਿਕ ਕੋਟਿੰਗ ਆ, ਪੀਪੀਐਫ ਆ।
ਕੋਈ ਚੱਕਰ ਨਹੀਂਗਾ, ਤਾਂ ਹੀ ਗਾਰੇ 'ਚ ਵਾੜਨ ਲੱਗੇ ਆ, ਨਹੀਂ ਤਾਂ
ਕੋਈ ਚੱਕਰ ਤਾਂ ਨਹੀਂ?
ਇੰਸ਼ੋਰੈਂਸ ਫੁੱਲ ਆ।
ਅਗਲੇ ਨੇ ਦੇਣੀ ਨਹੀਂ ਸੀ ਗੱਡੀ ਵੀ, ਪਹਿਲਾਂ ਹੀ ਜਵਾਬ ਦੇ ਦੇਣੇ ਸੀ।
ਫੋਨ ਫਾਨ ਪਾਸੇ ਰੱਖ ਲਾ ਤੇ ਟੁੱਟੇ ਜੇ।
ਆ ਫੋਨ ਫਾਨ ਫੜ ਲਾ ਇਹਨੂੰ, ਇੱਧਰ ਰੱਖ ਲਾ ਸਾਈਡ ਤੇ। ਕਾਕੇ ਖੋਲ ਲਾ ਯਾਰ, ਮਰਿਆ ਵਾਂਗੂ ਲੱਗਾ ਹੋਇਆ ਵਾ।
ਅਸੀਂ ਯਾਰ ਜਾਣਾ ਵਾ, ਤੁਹਾਨੂੰ ਤੁਸੀਂ ਤਾਂ ਵਿਹਲੇ ਆ, ਸਾਨੂੰ ਪਤਾ ਕਿੰਨੇ ਕੰਮ ਆ।
ਚਾਰ ਲਾਓ ਪਰ ਘੱਟਾ ਮਿੱਟੀ ਨਾ ਪਏ,
ਦੱਸ ਕਿੰਨੇ ਕੁ ਕੰਮ ਆਪਾਂ ਨੂੰ ਓਏ।
ਗੱਡੇ ਪਰ ਘੱਟਾ ਮਿੱਟੀ ਨਾ ਪਏ।
ਆਪਾਂ ਅੱਜ ਜਾਣਾ ਆ ਡੱਬ।
ਹਾਂ
ਡੱਬ ਵਾਲੀ ਜੀਪ ਤਿਆਰ ਕਰਾਉਣ ਜਾਣੀ
ਪੰਜਾਬ 'ਚ ਹੀ ਪੈਂਦਾ ਡੱਬ ਵਾਲੀ ਤਾਂ।
ਹੈ
ਹਾਂ, ਪੰਜਾਬ 'ਚ ਹੀ, ਹਰਿਆਣੇ ਨਾਲ ਹੀ ਰਹਿ ਜਾਂਦਾ ਬਟ ਗਾਂ ਰਾਜਸਥਾਨ ਸੱਚ ਸ਼ੁਰੂ ਹੋ, ਰਾਜਸਥਾਨ ਸ਼ੁਰੂ ਹੁੰਦਾ ਨਾ ਡੱਬ ਵਾਲੀ ਤੋਂ ਅੱਗੇ,
ਪੰਜਾਬ ਦੇ ਰਤਨ ਦੇ ਘਰ ਪਿੰਡ ਕੋਲ ਆ
ਹਰਿਆਣਾ ਸ਼ੁਰੂ ਹੁੰਦਾ ਤੇ ਰਾਜਸਥਾਨ ਓਏ।
ਹਰਿਆਣਾ।
ਚੱਲ ਪਾ ਦੇ ਪਾ ਦੇ ਪਾ ਦੇ ਪਾ ਦੇ।
ਰਾਜਸਥਾਨ ਤਾਂ ਅੰਬੋਹਰ ਤੋਂ ਗਾਂਹ ਸ਼ੁਰੂ ਹੁੰਦਾ ਸੱਚ ਇੱਧਰਲੇ ਬੰਨੇ ਨੂੰ।
ਆਹ ਬੰਨਾ ਉੱਪਰ ਕਰੀਏ,
ਗਏ ਨੀ ਨਾ ਆਪਾਂ ਉੱਧਰ,
ਹਾਂ ਚੱਲ
ਪੂਰੇ ਰਹਿਣ ਦੇ।
ਅੰਬੋਹਰ ਤੱਕ ਤਾਂ ਗਏ ਆ, ਰਾਜਸਥਾਨ ਗੰਗਾਨਗਰ ਵੀ ਗਏ ਆ, ਪਰ ਸਾਲਾ ਸਮਝ
ਤੇ ਆਹ ਬੰਨਾ ਉੱਪਰ ਕਰਨਾ,
ਚੱਲ ਬੰਦ ਕਰ ਤੂੰ।
ਜੀ ਨਹੀਂ ਆਉਂਦਾ ਕਿਹੜਾ ਕਿੱਧਰੋਂ ਸ਼ੁਰੂ ਹੁੰਦਾ।
ਆਹ ਬੰਨਾ ਕਰ।
ਬਾਬਾ
ਸਾਲੇ ਉਹ ਤੱਪੜ ਹੀ ਬੜਾ ਵੱਡਾ ਲੈ ਆਂਦਾ ਇੱਥੇ ਗਾਂ ਤੂੜੀ ਦੇ ਫੁੱਕ ਦੇ।
ਤੂੜੀਆਂ ਭੁੱਗ ਭਰਦਾ ਦੂਰਾ ਕਰ ਲੈ ਕਾਕੇ।
ਇਹਨੂੰ ਅਸਲ 'ਚ ਪਤਾ ਨਹੀਂ ਲੱਗਣ ਦਾ ਤੱਪੜ ਖੁੱਲਣਾ ਕਿਹ ਨੂੰ ਆ।
ਨਹੀਂ ਐ ਸਹੀ ਆ,
ਲੱਭਿਆ ਪਿਆ ਲੈ।
ਬੰਨਾ ਕਿਹੜਾ ਇਹਦਾ?
ਲੰਮਾ ਥੱਲੇ ਨੂੰ, ਉਹ ਥੱਲੇ ਨੂੰ ਲੰਮਾ ਆ ਜਾਊਗਾ ਸਗੋਂ।
ਐ ਲੱਗੂ ਜਿਵੇਂ ਰੇਲ ਗੱਡੀ 'ਚ ਆਪਾਂ ਨੇ।
ਡੰਡੇ ਡੰਡੇ ਲਾਓ ਇਹਦੇ ਥੱਲੇ।
ਡੰਡੇ ਫੜੀ
ਐ ਉਹਦਾ ਟਰੱਕ ਹੀ ਲੱਗਦਾ ਥੱਲੇ ਖੜਿਆ ਉਹਦੇ।
ਉਹਨਾਂ ਨੇ ਕਹਿਣਾ ਭੈਣ ਚ ਫਾਰਚੂਨਰ ਵੀ ਨਹੀਂ ਲੱਗਦੀ ਐਡੀ ਲੰਮੀ, ਹੋਰ ਹੀ ਗੱਡੀ ਲਿਆਏ ਕੋਈ।
ਜਾਂ ਲਾ ਲੰਮੇ
ਕਿਹੜੀ ਗੱਡੀ ਲੱਗ ਰਹੀ ਆ?
ਐਂਗਲ
ਮੈਨੂੰ ਨੈਣੋ ਲੱਗਣ ਡਈ ਆ।
ਇੱਧਰ ਆ, ਇੱਧਰ। ਇਹ ਮੈਨੂੰ ਸ਼ਿਪ ਲੱਗੀ ਆ। ਇਹ ਲੱਗਦਾ ਹੀ ਨਹੀਂ ਕਿ ਇਹ ਪੋਲੀ ਹੋ ਜਾਂਦਾ ਗੱਡੀ ਦੇ ਅੱਗੋਂ ਤਾਂ।
ਕਈ ਵੱਖੀ ਵੀਡੀਓ ਲਾ।
ਇੱਧਰ ਆ ਕੇ ਵੇਖੋ ਕਿਵੇਂ ਦੀ ਲੱਗਦੀ।
ਉਹ ਤੂੰ ਐਂਗਲ ਉਹ ਹਿਸਾਬ ਨਾਲ ਲਈ ਨਾ।
ਚੱਲ ਤੂੰ ਸ਼ੁਰੂ ਕਰ, ਸ਼ੁਰੂ।
ਤੇ ਬਾਕੀ ਮਿੱਤਰੋ, ਚੈਨਲ ਕਰ ਲਓ ਆਪਣਾ ਸਬਸਕ੍ਰਾਈਬ ਤੇ ਵਲੌਗ ਆਪਣਾ ਕਿਵੇਂ ਲੱਗਾ ਕਮੈਂਟ ਕਰਕੇ ਜਰੂਰ ਦੱਸਿਓ। ਤੇ ਭਰਾ ਮੇਰੇ ਖੁਸ਼ ਰਿਹਾ ਕਰੋ। ਤੇ ਬਾਹਰੋਂ ਆਪ ਨੂੰ ਕੌਣ ਕੌਣ ਵੇਖਦਾ ਜਰੂਰ ਕਮੈਂਟ ਕਰਿਓ। ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਕਿੱਥੋਂ ਕਿੱਥੋਂ ਵੇਖਦੇ ਆ ਜਰੂਰ ਕਮੈਂਟ ਕਰਿਓ। ਤੇ ਆਪਣੇ ਨਿੱਕੀਆਂ ਵੀਡੀਓ ਵੇਖਣ ਲਈ Sanoverbal Instagram ਤੇ ਐਡ ਕਰ ਲਓ ਤੇ ਸਨੈਪਚੈਟ ਆਈਡੀ ਆਪਣੀ ਹੈਗੀ sanoverbal22, ਇੱਥੇ ਜਰੂਰ ਐਡ ਕਰਿਓ। ਕਿਸੇ ਨੇ ਗੱਲਬਾਤ ਕਰਨੀ, ਕੋਈ ਕੁਝ ਪੁੱਛਣਾ ਹੁੰਦਾ ਵਾ, ਇੱਥੇ ਸਾਡੇ ਗੱਲ ਕਰ ਸਕਦੇ ਹੋ। ਸੋ ਓਕੇ ਬਾਏ ਗਾਇਸ, ਮਿਲਦੇ ਆ, ਸਤਿ ਸ੍ਰੀ ਅਕਾਲ। ਕਾਕਾ ਜੀ ਡਨ, ਬਾਏ, ਲਵ you ਅੰਨੇ ਵਾਹ, ਟਰੱਕ ਭਰ ਕੇ ਪਰ ਬਲਟਾਨ ਨਾ ਦਿਓ।
ਸਤਿ ਸ੍ਰੀ ਅਕਾਲ ਦਾ ਵੀ ਉਹਨੇ।